ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋ ਅਮਰਤ ਵੇਲੇ ਉਠਣਾ ਕਿਉਂ ਔਖਾ ਲੱਗਦਾ ਹੈ ਉਸ ਵੇਲੇ ਕਿਉਂ ਨੀਂਦ ਆਉਂਦੀ ਹੈ ਜਿਹੜਾ ਮਨੁੱਖ ਸੁੱਤਾ ਰਹਿੰਦਾ ਹੈਗਾ ਉਹਦੀ ਜ਼ਿੰਦਗੀ ਦੇ ਅ ਅਮਰਤ ਵੇਲੇ ਨਾ ਉਠਣ ਦੇ ਕੀ ਅਸਰات ਪੈਂਦੇ ਹੈਗੇ ਗਿਆਨੀ ਸੰਸਿਮੁਸਤੀ ਜੀ ਦੀ ਇਸੀ ਕਥਾ ਦੇ ਵਿੱਚ ਦੱਸਣ ਦੇ ਹੈਗੇ ਆ ਸੋ ਚਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਭਈਸ ਲੋਕਾਂ ਨੇ ਭਾਰਤ ਦੇ ਵਿੱਚ ਆਪਣੇ ਕਾਰੋ ਦੇ ਵਿੱਚ ਗੁਰੂ ਗੰਨ ਸਾਹਿਬ ਦਾ ਪ੍ਰਕਾਸ਼ ਰੱਖਿਆ ਹੈ ਕੋਈ ਵਿਸ਼ੇਸ਼ ਗ੍ਰੰਥੀ ਦੀ ਡਿਊਟੀ ਲਈ ਹੋਈ ਸਵੇਰੇ ਪ੍ਰਕਾਸ਼ ਵੀ ਕਰ ਜਾਏ ਸਾਮੀ ਸੁਖਾਸਣ ਵੀ ਕਰ ਜਾਏ ਉਹਨਾਂ ਕੋਲ ਤੇ ਮੱਥਾ ਟੇਕਣ ਦਾ ਵੀ ਵਕਤ ਕੋਈ ਨਹੀਂ ਲੋਗਨ ਰਾਮ ਖੇਲੋ ਨਾ ਜਾਣਾ ਜਿਸ ਦਿਨ ਸੁਣਨ ਦੀ ਰੁਚੀ ਬਣੇ ਸ਼ੌਕ ਪੈਦਾ ਹੋਵੇ ਸੁਣ ਕੇ रस ਵੀ ਮਿਲੇ ਚੰਗਾ ਵੀ ਲਗੇ ਸਮਿਲਣਾ ਧਰਮ ਦੇ ਮਾਰਗ ਤੇ ਯਾਤਰਾ ਸ਼ੁਰੂ ਹੋਈਏ ਵਰਨਾ ਨਹੀਂ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ ਗੁਰੂ ਅਰਜਨ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਇਹ ਸ਼ਲੋਕ ਹੈ ਇਹਨੂੰ ਕੋਈ ਗੁਣ ਵੀ ਨਾ ਸਮਝੋ ਇਹਨੂੰ ਕੋਈ ਪਰਉਪਕਾਰ ਵੀ ਨਾ ਸਮਝੋ ਇਹਨੂੰ ਕੋਈ ਧਰਮ ਨਹੀਂ ਨਾ ਧਰਮ ਵੀ ਨਾ ਸਮਝੋ ਬੱਧਾ ਚੱਟੀ ਕਰ ਰਿਹਾ ਹੈ ਕਾਸ ਜਿਵੇਂ ਕਟਣੀ ਚਲੋ ਛੇਤੀ ਛੇਤੀ ਜਪਜੀ ਸਾਹਿਬ ਪੜ ਲਓ ਉਹ ਇੱਕ ਪੌੜੀ ਪੜ੍ਹ ਲੈ ਸਿਰਫ ਮੋਲ ਮੰਤਰੀ ਜਪ ਜ਼ਰਾ ਪਿਆਰ ਨਾਲ ਜ਼ਰਾ ਇਕਾਗਰਤਾ ਨਾਲ ਜ਼ਰਾ ਧਿਆਨ ਨਾਲ ਬੱਧਾ ਛੱਟੀ ਜੋ ਭਰੇ ਨਾ ਗੁਣ ਨਾ ਉਪਕਾਰ ਸੇਤੀ ਖੁਸ਼ੀ ਸਵਾਰੀਏ ਗੁਰੂ ਅੰਗਦ ਦੇਵ ਜੀ ਮਹਾਰਾਜ ਕਿਦਾਂ ਖੁਸ਼ੀ ਨਾਲ ਕੰਮ ਕਰਸ ਬੱਧਾ ਛੱਟੀ ਕੀ ਉਹ ਕੋਈ ਗੁਣ ਵੀ ਨਹੀਂ ਹੈ ਉਹ ਕੋਈ ਪਰ ਉਪਕਾਰ ਵੀ ਨਹੀਂ ਹੈ ਕਿਸੇ ਦੇ ਲਿਹਾਜ਼ ਕਰਕੇ ਗੁਰਦੁਆਰੇ ਆਇਆ ਹੈ ਉਂਝ ਨਹੀਂ ਆਣਾ ਸੀ ਗੁਰੂ ਕਰਕੇ ਨਹੀਂ ਆਇਆ ਬੱਧਾ ਛੱਟੀ ਪਾਠ ਕੀਤਾ ਹੈ ਉਂਝ ਅੰਦਰ ਕੋਈ ਸ਼ੌਕ ਨਹੀਂ ਹੈ ਉਹ ਮੰਗ ਤੇ ਤਰੰਗ ਨਹੀਂ ਜਾਗੀ ਬਾਬੇ ਫਰੀਦ ਨੇ ਇੱਕ ਸੋਹਣੀ ਮਿਸਾਲ ਦੇ ਕੇ ਆਪਣੀ ਇੱਕ ਅਵਸਥਾ ਦਾ ਜ਼ਿਕਰ ਕੀਤਾ ਹੈ ਇੱਕ ਦਿਨ ਉਹਨਾਂ ਨੇ ਇਸ਼ਾ ਦੀ ਨਮਾਜ਼ ਨਹੀਂ ਪੜ੍ਹੀ ਸੀ ईशा की नमाज जब सूरज गरूब हो जाता है आसमान लाली छा जाती है उस समय भी एक मुसलमान नमाज पढ़ते हैं उन्होंने ईशा की नमाज कहें नमाज वो नहीं पढ़ी कुछ शरीर उस दिन साथ नहीं दे रहा सी। कुछ अंदर ਕਈ ਦਫਾ ਮਨ ਅੜੀ ਕਰ ਜਾਂਦਾ ਹੈ ਚੰਗੇ ਚੰਗੇ ਸਾਧੂ ਸੰਤ ਫਕੀਰਾਂ ਦਾ ਤੇ ਵੀ ਮੈਰਸ ਕਰਦੇ ਆ ਨਹੀਂ ਪੜੀ ਰੋਜ਼ ਰੋਜ਼ ਨਿਤਨੇਮ ਕਰਨ ਵਾਲੇ ਵੀ ਕਈ ਦਫਾ ਸੋਚਦੇ ਨੇ ਚਲੋ ਅੱਜ ਨਾ ਹੀ ਸਹੀ ਰੋਜ਼ ਰੋਜ਼ ਅੰਮ੍ਰਿਤ ਵੇਲੇ ਉੱਠਣ ਵਾਲੇ ਵੀ ਕਈ ਦਫਾ ਫੈਸਲਾ ਕਰ ਲੈਂਦੇ ਨੇ ਚਲੋ ਅੱਜ ਨਾ ਹੀ ਸਹੀ ਇਹ ਜੋ ਮੈਂ ਤੁਹਾਨੂੰ ਸੁਣਾ ਰਿਹਾ ਇਹ ਬੋਤਿਆਂ ਦੀ ਜ਼ਿੰਦਗੀ ਦੀ ਘਟਨਾ ਚਲੋ ਰੋਜ਼ ਤੇ ਉੱਠਦੇ ਆ ਅਜ ਨਾ ਹੀ ਸਹੀ ਰੋਜ਼ ਤੇ ਜਪਦੇ ਆ ਅਜ ਨਾ ਹੀ ਸਹੀ ਰੋਜ਼ ਤੇ ਪਾਠ ਕਰਦੇ ਆ ਅਜ ਨਾ ਹੀ ਸਹੀ ਬਾਬਾ ਫਰੀਦ ਕਹਿੰਦੇ ਨੇ ਇਸ ਤਰ੍ਹਾਂ ਹੀ ਮੰਨ ਨੇ ਆਖਿਆ ਰੋਜ਼ ਤੇ ਇਸ਼ਾ ਦੀ ਨਮਾਜ਼ ਪੜ੍ਹਦੇ ਆ ਅਜ ਨਾ ਹੀ ਸਹੀ ਕੀ ਫਰਕ ਪੈਂਦਾ ਨਹੀਂ ਪੜੀ ਇਸ਼ਾ ਲੰਘ ਗਈ ਤੇ ਮੁਸਲਮਾਨਾਂ ਦੇ ਚ ਇੱਕ ਕਹਾਵਤ ਹੈ ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਟਕਰਾਂ ਸਮੇਂ ਸਿਰ ਔਰ ਸਮੇਂ ਦੀ ਨਮਾਜ਼ ਨਹੀਂ ਪੜੀ ਬਾਅਦ ਵਿੱਚ ਤੇ ਟਕਰਾਂ ਹੀ ਨੇ ਅਗਰ ਪੜ੍ਹਣਾ ਹੈ ਤੇ ਸਮੇਂ ਦਾ ਆਪਣਾ ਪ੍ਰਭਾਵ ਹੁੰਦਾ ਹੈ ਸਮੇਂ ਦਾ ਆਪਣਾ ਅਸਰ ਹੈ ਸਵੇਰੇ ਜੋ ਮਨ ਦੀ ਹਾਲਤ ਆਉਂਦੀ ਹੈ ਦੁਪਹਿਰ ਦੇ ਚੋਂ ਨਹੀਂ ਆਉਂਦੀ ਦੁਪਹਿਰ ਦੇ ਜੋ ਮਨ ਦੀ ਹਾਲਤ ਆਉਂਦੀ ਹੈ ਸ਼ਾਮ ਦੇ ਚੋਂ ਨਹੀਂ ਆਉਂਦੀ ਸ਼ਾਮ ਦੇ ਜੋ ਮਨ ਦੀ ਹਾਲਤ ਆਉਂਦੀ ਹੈ ਉਹ ਕਿਸੇ ਹੱਦ ਤੱਕ ਰਾਤ ਦੇ ਚੋਂ ਨਹੀਂ ਆਉਂਦੀ ਸਮੇ ਦਾ ਆਪਣਾ ਪ੍ਰਭਾਵ ਹੈ ਸਰਦੀ ਦੇ ਚ ਮਨ ਦੀ ਹਾਲਤ ਕੁਝ ਹੋਰ ਹੋ ਜਾਂਦੀ ਹੈ ਗਰਮੀ ਦੇ ਚ ਕੁਝ ਹੋਰ ਹੋ ਜਾਂਦੀ ਹੈ ਮੌਸਮੇ ਖਿਜ਼ਾਨ ਦੇ ਚ ਮਨ ਕੁਝ ਹੋਰ ਹੋ ਜਾਂਦਾ ਹੈ ਮੌਸਮੇ ਬਹਾਰ ਦੇ ਚ ਮਨ ਕੁਝ ਹੋਰ ਹੋ ਜਾਂਦਾ ਹੈ ਮੌਸਮ ਦਾ ਬਕਾਇਦਾ ਤਨ ਤੇ ਮਨ ਦੇ ਤੇ ਆਪਣਾ ਪ੍ਰਭਾਵ ਹੈ ਇਸ ਵਾਸਤੇ ਆਧ ਕਾਲ ਤੋਂ ઋષਿ ਮੁਨੀਆ ਨੇ ਸੰਤ ਜਣਾ ਨੇ ਐਸਾ ਕਿ ਇੱਕ ਐਸਾ ਸਮਾਵੀ ਹੈ ਜਿਹਨੂੰ ਬ੍ਰਹਮ ਮੂਰਤ ਕਹਿ ਸਕਦੇ ਆ ਅਲਲ ਸੁਵਾ ਕਹਿ ਸਕਦੇ ਆ ਅਮਰ ਦੇਲਾ ਕਹਿ ਸਕਦੇ ਆ ਉਸ ਸਮੇ ਦਾ ਅਸਰ ਉਸ ਵੇਲੇ ਦਾ ਅਸਰ ਉਸ ਵਕਤ ਦਾ ਅਸਰ ਉਸ ਸਮੇ ਦਾ ਪ੍ਰਭਾਵ ਔਰ ਸਤਗੁਰਾਂ ਦੀ ਬਾਣੀ ਦਾ ਫਰਮਾਨ ਹੈ ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁਟੇ ਨਾਹੀ ਤੋਠੀ ਨਹੀਂ ਆਉਂਦੀ ਇਤਨੀ ਬਰਕਤ ਹੈ ਪਰ ਹੁਣ ਅੰਦਰ ਕਿਧਰੇ ਸ਼ੌਕ ਹੋਵੇ ਤੇ ਸ਼ੌਕ ਉਠਾਵੇ ਬਾਬਾ ਫਰੀਦ ਕਹਿੰਦੇ ਉਸ ਦਿਨ ਮਨ ਅੜੀ ਕਰ ਗਿਆ ਨਹੀਂ ਪੜੀ ਨਿਵਾਸ ਫਰੀਦ ਕਹਿੰਦੇ ਨੇ ਸਾਰੀ ਰਾਤ ਕਰਵਟਾਂ ਦੇਚ ਲੰਗੇ ਨਹੀਂ ਦੀ ਨਾਈ ਪਛਤਾਵਾ ਹੀ ਦਿਲ ਦਿਮਾਗ ਤੇ ਅਸਵਾਰ ਹੋਇਆ ਇਸ਼ਾ ਦੀ ਨਮਾਜ਼ ਨਹੀਂ ਪੜੀ ਪਛਤਾਵਾ ਇਸ ਨੂੰ ਆਪ ਇੱਕ ਬੜੇ ਸੋਹਣੇ ਸ਼ਲੋਕ ਦੇ ਚ ਵਰਣਨ ਕਰਦੇ ਨੇ ਫਰੀਦਾ ਅਜ ਨਾ ਸੁੱਤੀ ਕੰਤ ਸੋ ਅੰਗ ਮੁੜੇ ਮੜ ਜਾਏ ਅੱਜ ਖੁਦਾ ਦਾ ਵਸਲ ਨਸੀਬ ਨਹੀਂ ਸੀ ਅੱਜ ਨਿਮਾਜ਼ ਤੋਂ ਟੁੱਟੇ ਅੰਗ ਮੁੜੇ ਮੜੋ ਜਾ ਸਾਰੀ ਰਾਤ ਕਰਵਟਾਂ ਚ ਲੰਗੀ ਸਰੀਰ ਦਾ ਅੰਗ ਅੰਗ ਦੁਖ ਰਿਹਾ ਉਹ ਨੀਂਦਰਾ ਰਹਿ ਗਿਆ ਪਛਤਾਵਿਆ ਬੋਝ ਬਣ ਕੇ ਰਿਹਾ ਜਾਏ ਪੁੱਛੋ ਢੋਹਾ ਗਣੀ ਤੂੰ ਕਿਉਂ ਰੈਣ ਵਿਹਾਏ ਡੋਹਾ ਗਣੀ ਜਿਨ੍ਹਾਂ ਨੂੰ ਕਦੀ ਵਸਲ نصیਬ ਹੀ ਨਹੀਂ ਹੋਇਆ ਕਦੀ ਨਿਮਾਜ਼ ਪੜ੍ਹੀ ਨਹੀਂ ਪਤਾ ਨਹੀਂ ਕਿਵੇਂ ਰਾਤ ਕੱਟਦੇ ਨੇ ਬਾਬਾ ਫਰੀਦ ਪਤਾ ਨਹੀਂ ਕਿਵੇਂ ਜ਼ਿੰਦਗੀ ਬਤੀਤ ਕਰਦੇ ਨੇ ਫਰੀਦ ਹੈਰਾਨ ਨੇ ਕਿਵੇਂ ਜ਼ਿੰਦਗੀ ਲੰਗਾ ਛੱਡਦੇ ਨੇ ਜਦ ਕਦੀ ਕਿਸੇ ਨੂੰ ਅਭਿਆਸ ਦੇ ਥੋੜੀ ਝਲਕ ਮਿਲਦੀ ਏ ਉਹਦੇ ਅੰਦਰ ਇੱਕ ਤਰਸ ਵੀ ਪੈਦਾ ਹੋ ਜਾਂਦਾ ਹੈ ਪਤਾ ਨਹੀਂ ਇਹ ਸਿੱਖ ਨਿਤਨੇਮ ਤੋਂ ਬਿਨਾ ਕਿਵੇਂ ਦਿਨ ਕੱਟ ਲੈਂਦਾ ਹੈ ਜੱਤ ਤੋਂ ਬਿਨਾ ਦਿਨ ਕਿਵੇਂ گزار ਲੈਂਦਾ ਹੈ ਇਹ ਗੁਰਬਾਣੀ ਦੇ ਪਾਠ ਤੋਂ ਬਿਨਾ ਸਮਾਂ ਕਿਵੇਂ ਕੱਟ ਲੈਂਦਾ ਹੈ ਉਸ ਦੇ ਅੰਦਰ ਦਇਆ ਵੀ ਪੈਦਾ ਹੁੰਦੀ ਹੈ ਹੈਰਾਨਗੀ ਵੀ ਪੈਦਾ ਹੁੰਦੀ ਹੈ ਲੇਕਿਨ ਐਸੀ ਅਵਸਥਾ ਚੰਗੇ ਤੋਂ ਚੰਗੇ ਅਭਿਆਸੀਆਂ ਦੀ ਵੀ ਬਣਦੀ ਹੈ ਕਦੀ ਮਨ ਅੜੀ ਕਰ ਜਾਂਦਾ ਹੈ ਇਹ ਵੀ ਮੈਨੂੰ ਅਰਜ਼ ਕਰ ਲੈ ਹੁਣੇ ਹੀ ਮੈਨੂੰ ਚਾਕਰ ਸਾਹਿਬ ਇੱਕ ਗਾਥਾ ਸੁਣਾ ਰਹੇ ਸਨ ਕਮਰੇ ਦੇ ਵਿੱਚ ਬਾਬਾ ਸੁੰਦਰ ਸਿੰਘ ਅਲੀ ਬੇਗ ਦੀਆਂ ਗੱਲਾਂ ਚਲੀਆਂ ਇੱਕ ਬ੍ਰह्मज्ञानी ਆਤਮਾ ਜੋ ਦੇਸ਼ ਦੀ ਵੰਡ ਤੋਂ ਪਹਿਲੇ ਸਰੀਰ ਛੋੜ ਗਏ ਸਨ ਔਰ ਵਾਕਈ ਭੀ ਜਿਉਈ ਆਤਮਾ ਜਿਸ ਮੱਲੇ 'ਚੋਂ ਲੰਘ ਜਾਂਨ ਮੁਸਲਮਾਨ ਵੀ ਸਜਦਾ ਕਰਦੇ ਸਨ ਝੁੱਕ ਜਾਂਦੇ ਸਨ ਔਰ ਹਰ ਮੁਸਲਮਾਨ ਕਹਿੰਦਾ ਸੀ ਜ਼ਿੰਦਗੀ 'ਚ ਇੱਕ ਪੀਰ ਦੇਖਿਆ ਹੈ ਜ਼ਿੰਦਗੀ ਚ ਇਕ ਬਲੀ ਦੇਖਿਆ ਬੇਦੀ ਖਾਨਦਾਨ ਚੋਂ ਸੰ ਅਠੇ ਪੈਰ ਭਜਨ ਦਾ ਰੂਪ ਭਜਨ ਕਿਸ ਨੂੰ ਕਹਿੰਦੇ ਨੇ ਬਾਬਾ ਸੁੰਦਰ ਸਿੰਘ ਨੂੰ ਵੇਖ ਲਈਏ ਬੰਦਗੀ ਕਿਸ ਨੂੰ ਕਹਿੰਦੇ ਨੇ ਉਹਨਾਂ ਦੀ ਤਰਜ਼ੇ ਜ਼ਿੰਦਗੀ ਤੇ ਚਾਖਰ ਸਾਹਿਬ ਅੱਜ ਮੈਨੂੰ ਦੱਸ ਰਹੇ ਸਨ ਸੁਲ ਜਏ ਵਿਦਵਾਨ ਨੇ ਜਪ ਸਾਹਿਬ ਬਕਾਇਦਾ ਇਹਨਾਂ ਨੇ ਟਿੱਕਾ ਤੇ ਵਿਆਖਿਆ ਬੜੀ ਸੁੰਦਰ ਲਿਖੀ ਹੈ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਚਾਪੀ ਹੈ। ਮੁਖਤਸਰ ਮੈਂ ਅਰਜ਼ ਕਰਾਂ। ਇੱਕ ਜਿਹੜੇ ਉਹਨਾਂ ਕੁੱਲ ਰਹੇ ਨੇ। ਮੈਂ ਤੇ ਕਿਦਰੇ ਇਹਨਾਂ ਨੂੰ ਇੱਕ ਸੁਣੀ ਸੁਣਾਈ ਗਾਥਾ ਸੁਣਾ ਬੈਠਾ। ਬਜ਼ੁਰਗਾਂ ਕੁੱਲ ਜਿਹੜੇ ਅੱਜੇ ਵੀ ਜ਼ਿੰਦਾ ਨੇ। ਇੱਕ ਮੁਸਲਮਾਨ ਫਕੀਰ ਸੀ ਡੇਰੇ ਦੇ ਕੋਲ। ਉਹ ਬਾਬਾ ਸੁੰਦਰ ਸਿੰਘ ਜਦ ਰੋਟੀ ਲਿਆਣ ਤੇ ਖਾਂਦਾ ਸੀ ਉਹ ਜ ਨਹੀਂ ਖਾਂਦਾ ਸੀ। ਤੇ ਬਾਬਾ ਸੁੰਦਰ ਸਿੰਘ ਇੱਕ ਦਿਨ ਤਿੰਨ ਦਿਨ ਬਿਮਾਰ ਰਹਿ ਗਏ ਰੋਟੀ ਨਹੀਂ ਪੁਚਾਈ ਨਹੀਂ ਖਾਧੀ ਲਾਣ ਮੀਰਪੁਰ ਦੀ ਉਹ ਬੋਲੀ ਬੋਲਦਾ ਹੁੰਦਾ ਸੀ 라ਵਲਪਿੰਡੀ ਤੇ ਕਸ਼ਮੀਰ ਦੀ ਬੋਲੀ ਦੀ ਝਲਕ ਸੀ ਉਸ ਦੀ ਮੁਸਲਮਾਨ ਆ ਕੇ ਤਰਲੇ ਲੈਣ ਫਕੀਰ ਸਾਈਂ ਰੋਟੀ ਖਾ ਤੇ ਬਾਬਾ ਸੁੰਦਰ ਸਿੰਘ ਜੀ ਨੂੰ ਤਹਿਸੀਲਦਾਰ ਕਰਕੇ ਬੁਲਾਉਂਦਾ ਸੀ ਮੇਕੀ ਤਹਿਸੀਲਦਾਰ ਆਵੇਗਾ ਖਿਲਾਵੇਗਾ ਹੁੰਜ ਨਹੀਂ ਬੋਲੀ ਉਧਰ ਦੀ ਬੋਲਦਾ ਸੀ ਮੇਰਾ ਤਹਿਸੀਲਦਾਰ ਆਏਗਾ ਖਿਲਾਏਗਾ ਹੁੰਜ ਨਹੀਂ ਔਰ ਗਜ਼ਬ ਦੀ ਗੱਲ ਜਿਸ ਦਿਨ ਉਸਨੇ ਚਲਾਣਾ ਕਰਨਾ ਸੀ ਜਾਣਾ ਸੀ ਬਾਬਾ ਸੁੰਦਰ ਸਿੰਘ ਤੋਂ ਕੁਝ ਹਰਸਾ ਪਹਿਲੇ ਗੁਜ਼ਰ ਗਿਆ ਤੇ ਬਾਬਾ ਸੁੰਦਰ ਸਿੰਘ ਨੇ ਬੁਲਾ ਕੇ ਕਹਿਣ ਲੱਗਾ ਅੱਜ ਮੇਰਾ ਵਿਆਹ ਹੈ ਮੇਰੇ ਵਾਸਤੇ ਨਵੇਂ ਕੱਪੜੇ ਲਿਆ ਬਾਬਾ ਸੁੰਦਰ ਸਿੰਘ ਸਿਲਾ ਕੇ ਲਿਆ ਹੈ ਚੋਲਾ ਲਿਆ ਹੈ ਤਹਿਮਤ ਲਿਆ ਸਿਰ ਤੇ ਕੁੱਲਾ ਬੰਦਾ ਸੀ ਤੁਰੇ ਵਾਲੀ ਪੱਗ ਉਹ ਦਿੱਤੀ ਤੇ ਫਿਰ ਕਹਿਣ ਲੱਗੇ ਫਕੀਰ ਸਾਈ ਮੈਨੂੰ ਪੈਰੋਂ ਨੰਗਾ ਵੇਜਣਾ ਹੀ ਖੁਦਾ ਦੇ ਘਰ ਮੇਰੇ ਲਈ ਜੁੱਤੀਆਂ ਵੀ ਲਿਆ ਫਿਰ ਬਾਬਾ ਸੁੰਦਰ ਸਿੰਘ ਬਾਜ਼ਾਰ ਗਏ ਜੁੱਤੀ ਵੀ ਲਿਆ ਉਸ ਵਾਸਤੇ ਬਸ ਜੁੱਤੀ ਪਹਿਨੀ ਇੰਜ ਸਲਾਮ ਕਰਕੇ ਚਲਾਣਾ ਕਰ ਗਿਆ ਜਾਂਦਾ ਰਿਹਾ ਉਹ ਫਕੀਰ ਬਾਬਾ ਸੁੰਦਰ ਸਿੰਘ ਉਸ ਦੀਆਂ ਰਮਜ਼ਾਂ ਜੋ ਹੈ ਜਾਣਦੇ ਸਨ ਸ਼ਾਕਰ ਸਾਹਿਬ ਅੱਜ ਮੈਨੂੰ ਦੱਸਣ ਲੱਗੇ ਕਿ ਬਾਬਾ ਸੁੰਦਰ ਸਿੰਘ ਦਾ ਵੀ ਮਨ ਇੱਕ ਦਿਨ ਅੜੀ ਕਰ ਬੈਠਾ ਅੰਮ੍ਰਿਤ ਵੇਲਾ ਸੀ ਤੇ ਸੀਤ ਲਹਿਰ ਚੱਲ ਰਹੀ ਸੀ ਬਹੁਤ ਠੰਡ ਕਿਉਂਕਿ ਕਸ਼ਮੀਰ ਦੀ ਘਾਟੀ ਦੇ ਥੱਲੇ ਹੀ ਸੀ ਅਲੀ ਬੇਕ ਭਾਵੇਂ ਨੇੜੇ ਗੁਜਰਾਤ ਤੇ ਜੇਲਮ ਜ਼ਿਲ੍ਹਾ ਲੱਗਦਾ ਸੀ ਪਰ ਇਹ ਕਸਬਾ ਕਸ਼ਮੀਰ ਦੇ ਵਿੱਚ ਪੈ ਜਾਂਦਾ ਸੀ ਆਖਰੀ ਕਸਬਾ ਆ ਗੋ ਪੰਜਾਬ ਸ਼ੁਰੂ ਹੋ ਜਾਂਦਾ ਸੀ ਤੋਂ ਠੰਡ ਕਾਫੀ ਸੀ ਮਨ ਅੜੀ ਕਰ ਗਿਆ ਇਤਨੇ ਸੀਤ ਲੈਰ ਹੈ ਔਰ ਉਸ ਜ਼ਮਾਨੇ ਸਤਪੁਰਸ਼ ਇਸ ਤਰ੍ਹਾਂ ਦੀਆਂ ਆਤਮਾਵਾਂ ਕਰੀਬਨ ਕਰੀਬਨ ਠੰਡੇ ਪਾਣੀ ਨਾਲ ਨਾਉਂਦੀਆਂ ਸੀ ਗਰਮ ਪਾਣੀ ਦਾ ਰਿਵਾਜ ਹੀ ਨਹੀਂ ਸੀ ਇਹ ਦਸਾਂਗੇ ਸੱਜੇ ਸਭ ਕੁਝ ਬਦਲੇ ਬਈ ਸੇਤ ਲਹਿਰ ਹੈ ਠੰਡ ਹੈ ਪਾਣੀ ਬੜਾ ਠੰਡਾ ਹੈ ਅੱਜ ਨਹੀਂ ਨਾਂਗੇ ਕਸ਼ਮ ਕਸ਼ਲੀ ਉਸ ਕਸ਼ਮ ਕਸ਼ ਦੇ ਚ ਅੰਮ੍ਰਿਤ ਵੇਲੇ ਦਾ ਨਿਤਨੇਮ ਜਪ ਇਹ ਵੀ ਦੁਬਦਾ ਚ ਰਿਆ ਹੋਇਆ ਕਿ ਅਜੇ ਸੂਰਜ ਨਹੀਂ ਨਿਕਲਿਆ ਅਜੇ ਅੰਧੇਰ ਹੈ ਇੱਕ ਦਮ ਚਲੇ ਗਏ ਦੂਰ ਨਦੀ ਵਗਦੀ ਸੀ ਨਹਿਰ ਠੰਡੀ ਉਸ ਠੰਡੀ ਨਹਿਰ 'ਚ ਖੜੇ ਹੋ ਗਏ ਕਹਿਣ ਲਗੇ ਹੇ ਮਨਾ ਤੂੰ ਠੰਡ ਕਰਕੇ ਅਜ ਆਲਸ ਕੀਤਾ ਅਜ ਤੈਨੂੰ ਸਜ਼ਾ ਦੇਣੀ ਹੈ ਮੁੜ ਕੇ ਅੜੀ ਨਹੀਂ ਕਰੇਗਾ ਅਮਨੂ ਚਾਕਰ ਸਾਹਿਬ ਦੱਸਦੇ ਰਹੇ ਡੇਰੇ 'ਚ ਸਵੇਰ ਹੋਈ ਤੇ ਲੋਕੀ ਲੱਭਣ ਬਾਬਾ ਜੀ ਕਿੱਥੇ ਨੇ ਕੁਈ 9 ਵਜੇ ਦੇ ਕਰੀਬ ਜਦ ਦੁਪਹਰ ਨਿਕਲੀ ਪੂਰਾ ਚਾਨਣਾ ਹੋਇਆ ਤੇ ਪਤਾ ਚੱਲਿਆ ਨਹਿਰ ਵਿੱਚ ਖੜੇ ਨੇ ਲੈੰਦਾ ਬਾਬਿਆਂ ਨੂੰ ਪੁੱਛਿਆ ਐਸਾ ਕਿਉਂ ਕਹਿੰਦਾ ਕੀ ਕਰੀ ਅਜ ਮਨੜੀ ਕਰ ਗਿਆ ਇਸ ਤੋਂ ਮੈਂ ਅੰਦਾਜ਼ਾ ਲਗਾਇਆ ਬਾਬਾ ਫਰੀਦ ਮਾਮੂਲੀ ਤਪੀਸ਼ਵਰ ਨਹੀਂ ਹੈ ਪਹੁੰਚਿਆ ਉਹ ਆਸੂਫੀ ਸੰਤ ਹੈ ਕਹਿੰਦਾ ਕਰ ਗਿਆ ਮਨੜੀ ਭਜ ਨ ਸੁਤੇ ਕੰਥ ਸੋ ਅੰਗ ਮੁੜੇ ਮੁੜ ਜਾਏ ਜਾਏ ਪਛੋੜੋਹਾ ਗਣੀ ਤਮ ਕਿਉ ਰਹਿਣ ਬਿਹਾਏ ਇਸ ਵਾਸਤੇ ਮਨ ਨਾਲ ਤੇ ਹਰ ਵਕਤ ਜੰਗ ਕਰਨੀ ਪੈਗੀ ਔਰ ਇਸ ਪੰਕਤੀ ਦੇ ਕੁਝ ਹੋਰ ਵੀ ਅਰਥ ਨਾ ਕਰ ਲੈਣਾ ਕਲਗੀਧਰ ਪਿਤਾ ਦੀ ਪੰਕਤੀ ਖਾਲਸਾ ਸੋ ਜੋ ਕਰੇ ਨਿਤ ਜੰਗ ਖਾਲਸਾ ਸੋ ਜੋ ਚੜੇ ਤੁਰੰ ਨਿਤ ਜੰਗ ਹਰ ਵਕਤ ਲੜੇ ਤੁਸੀਂ ਦਾ ਮਤਲਬ ਹਰ ਵਕਤ ਲੜਾਈ ਲਈ ਕੋਈ ਮਾਹੌਲ ਬਣਾਵੇ ਜਦ ਸੁੱਲਾ ਸਫਾਈ ਵੀ ਹੋਵੇ ਤਾਂ ਕੋਈ ਦੁਸ਼ਮਣ ਲੱਭੇ ਲੜਨ ਵਾਸਤੇ ਜਾਂ ਕਿਸੇ ਨੂੰ ਦੁਸ਼ਮਣ ਬਣਾਵੇ ਇਹ ਅਰਥ ਨਹੀਂ ਹੈ ਖਾਲਸਾ ਸੋ ਜੋ ਕਰੇ ਨਹੀਂ ਤੇ ਜੰਗ ਖਾਲਸਾ ਹਰ ਵਕਤ ਆਪਣੇ ਮਨ ਨਾਲ ਜੰਗ ਕਰੇ ਕਿਉਂ ਮੰਨ ਲੋ ਛੇ ਬੁਰੀਆਂ ਆਈਆਂ ਗੁਰ ਸ਼ਬਦੀ ਇਹ ਮਨ ਹੋੜੀਏ ਇਹਦੇ ਚ ਪੈਦਾ ਹੋ ਜਾਂਦੇ ਨੇ ਵਿਚਾਰ ਮੈਨੂੰ ਇੱਕ ਹਾਫਿਜ਼ ਦਾ ਬੋਲ ਵੀ ਯਾਦ ਆਇਆ ਉਸਨੇ ਵੀ ਇੱਕ ਦਿਨ ਅੰਮ੍ਰਿਤ ਵੇਲੇ ਤਸਬੀਹ ਛੱਡ ਦਿੱਤੀ ਫਜਰ ਦੀ ਨਮਾਜ਼ ਨਹੀਂ ਪੜ੍ਹੀ ਅੰਮ੍ਰਿਤ ਵੇਲੇ ਦੀ ਨਮਾਜ਼ ਨਹੀਂ ਪੜ੍ਹੀ ਕੁਰਾਨ ਸ਼ਰੀਫ ਦੀ ਤਲਾਵਤ ਵੀ ਨਹੀਂ ਕੀਤੀ ਰੋਜ਼ ਕਰਨੇ ਚਲੋ ਇੱਕ ਦਿਨ ਨਾ ਹੀ ਸਹੀ ਤੇ ਕੀ ਹੋ ਗਿਆ ਇਹ ਹਾਫਿਜ਼ ਦਾ ਫੈਸਲਾ ਔਰ ਈਰਾਨ ਵਿੱਚ ਜਿੰਨੇ ਸੂਫੀ ਸੰਤ ਹੋਏ ਨੇ ਈਰਾਨੀ ਸਭ ਤੋਂ ਸਿਰਮੌਰ ਮੰਨਦੇ ਨੇ ਹਾਫਿਜ਼ ਨੂੰ ਇਸ ਦਾ ਮਕਬਰਾ ਇਸ ਦੀ ਕਬਰ ਸੋਨੇ ਦੀ ਬਣਾਈ ਹੈ ਔਰ ਇਹਦੇ ਉੱਪਰ ਜਿਹੜਾ ਮਕਬਰਾ ਹੈ ਉਹ ਕੱਚ ਦਾ ਬਣਾਇਆ ਹੈ ਕੱਚ ਲਾਇਆ ਨਹੀਂ ਕੱਚ ਨੂੰ ਪਿਗਲਾ ਕੇ ਢਾਲ ਕੇ ਉਸੇ ਦੀਆਂ ਦੀਵਾਰਾਂ ਉਸੇ ਦਾ ਹੀ ਗੁੰਬਦ ਈਰਾਨੀ ਕਾਰੀਗਰੀ ਦਾ ਇੱਕ ਨਮੂਨਾ ਮੈਂ ਜਦ ਇਸ ਗੁੰਬਦ ਨੂੰ ਦੇਖਿਆ ਇਸ ਕਬਰ ਨੂੰ ਦੇਖਿਆ ਭਾਵੇਂ ਮੈਨੂੰ ਭਾਈ ਮੱਖਣ ਸਿੰਘ ਪੈਰਾਨ ਤੋਂ ਲੈ ਗਏ ਸਨ ਪਰ ਕਹਿੰਦੇ ਸਨ ਗੈਣੀ ਜੀ 4 ਵਜੇ ਵਾਪਸ ਚਲਾਂਗੇ ਮੈਂ ਕਿ ਭਾਈ ਸਾਹਿਬ ਜੀ ਗੱਲ ਇਸ ਤਰ੍ਹਾਂ ਹੁਣ ਤੁਸੀਂ ਵਾਪਸ ਜਾਓ ਮੈਂ ਕੱਲ ਆਵਾਂਗਾ ਮੈਂ ਇਸ ਜਗ੍ਹਾ ਨੇ ਮੈਨੂੰ ਇੰਨਾ ਪ੍ਰਭਾਵਿਤ ਕੀਤਾ ਇੱਕ ਤੇ ਇਰਾਨੀ ਕਾਰੀਗਰੀ ਦਾ ਇਹ ਨਮੂਨਾ ਇੱਕ ਚਾਰੋਂ ਪਾਸੇ ਲੋਕੀ ਕੁਰਾਨ ਦੀ ਤਲਾਵਤ ਪੈ ਕਰਦੇ ਨੇ ਦੂਜੀ ਇਥੋਂ ਦੀ ਕੋਈ ਵਾਈਬ੍ਰੇਸ਼ਨ ਵੀ ਐਸੀ ਹੈ ਗੁਰੂ ਚੇਤੇ ਆਉਂਦੇ ਨੇ ਮੈਂ ਕਾਜ ਮੈਂ ਇਥੇ ਰਵਾਂ ਇਤਨਾ ਖੂਬਸੂਰਤ ਉਹਨਾਂ ਨੇ ਮਕਬਰਾ ਬਣਾਇਆ ਹੈ ਲੇਕਿਨ ਮੈਂ ਉਸ ਦਾ ਕਲਾਮ ਪੜ੍ਹ ਕੇ ਹੈਰਾਨ ਹੋਇਆ ਉਹਦਾ ਮਨ ਵੀ ਅੜੀ ਕਰ ਗਿਆ ਔਰ ਪਤਾ ਕੀ ਕਹਿੰਦਾ ਮਰਾ ਦਰ ਮੰਜ਼ਲੇ ਜਾਣਾ ਜੇ ਅਮਨੋ ਐਸ਼ ਚੋਂ ਹਰਦਮ ਐ ਖੁਦਾ ਸੁਣਿਆ ਸੀ ਜੋ ਤੇਰੇ ਰਸਤੇ ਤੇ ਚੱਲਦੇ ਨੇ ਬੜਾ ਸਕੂਨ ਹੈ ਬੜਾ ਆਨੰਦ ਹੈ ਬੜਾ ਰਸ ਹੈ ਸਾਡੀ ਝੋਲੀ ਦੇ ਤੇ ਸਿਵਾਏ ਚਿੰਤਾ ਦੁੱਖ ਕਲੇਸ਼ ਤਣਾਅ ਤੋਂ ਹੋਰ ਕੁਝ ਨਹੀਂ ਹਾਫਿਸ ਸੁਣਿਆ ਤੂੰ ਆਨੰਦ ਹੈ ਸੁਣਿਆ ਤੂੰ ਮਹਾਰਸ ਹੈ ਸੁਣਿਆ ਤੂੰ ਨੂਰ-ਏ-ਨੂਰ ਹੈ ਪਰ ਸਾਡੀ ਦੁਨੀਆ ਦੇ ਤੇ ਸਵਾਏ ਅੰਧੇਰੇ ਤੋਂ ਹੋਰ ਕੁਝ ਵੀ ਨਹੀਂ ਹੈ ਫੋਮੇਗਾ ਤੂੰ ਨੂਰ ਤਸਬੀਹ ਪਰੋਂ ਰੱਖ ਦਿੱਤੀ ਮਨ ਬਾਗੀ ਹੋ ਗਿਆ ਕੁਰਾਨ ਦੀ ਤਲਾਵਤ ਵੀ ਨਹੀਂ ਕੀਤੀ ਪਾਠ ਵੀ ਨਹੀਂ ਕੀਤਾ ਵਜ਼ੂ ਵੀ ਨਹੀਂ ਕੀਤਾ ਵਜ਼ੂ ਇਹਨਾਂ ਦਾ ਪੰਜ ਇਸ਼ਨਾਨਾ ਹੁੰਦਾ ਹੈ ਨਹੀਂ ਕੀਤਾ ਔਰ ਗਜ਼ਬ ਦੀ ਗੱਲ ਗੱਲ ਛੁਪਾਈ ਵੀ ਨਹੀਂ ਸਾਹਮਣੇ ਪ੍ਰਗਟ ਵੀ ਕਰ ਦਿੱਤੀ ਮਹਾਰਾਜ ਦਰ ਮੰਜ਼ਲੇ ਜਾਣਾ ਜਿਮਨੋ ਐਸ਼ ਚੋਂ ਹਰਦਮ ਕੋਈ ਐਸ਼ ਨਹੀਂ ਕੋਈ ਸਕੂਨ ਨਹੀਂ ਕੋਈ ਸੁਖ ਨਹੀਂ ਸੁਣਿਆ ਹੈ ਪ੍ਰਭੂ ਐਸ਼ੀ ਐਸ਼ੇ ਤੇਰੇ ਨਾਮ ਵਿੱਚ ਅਨੰਦੀ ਅਨੰਦ ਹੈ ਰਸ ਹੀ ਰਸ ਹੈ ਚਾਨਣਾਈ ਚਾਨਣਾ ਹੈ ਸਾਨੂੰ ਤੇ ਸਿਵਾਏ ਠੋਕਰਾਂ ਦੇ ਹੋਰ ਕੁਝ ਨਹੀਂ ਲੱਭਿਆ ਸਾਨੂੰ ਤੇ ਸਿਵਾਏ ਮੱਥਾ ਮਾਰਨ ਦੇ ਹੋਰ ਕੁਝ ਵੀ ਨਹੀਂ ਲੱਭਿਆ اور دوسری پنگتی بڑی غضب دی جرس فریاد میں دارت کے بر بندے دم محلھا کدی حافظ دے کننا چ پڑوسی نے خبر پائی کہ تھڑے پڑوس دے وچ پرلے پاسے جو مکھیا رہندا سی چلانا کر گئے ਕਰਵੈ ਸਥਾਨੋਂ ਯਾਦ ਪੇ ਕਰਦੈ ਸੁੱਤੀ ਹੋਈ ਤਸਵੀਰ ਹਾਫਿਜ਼ ਨੇ ਚੁੱਕ ਲਈ ਪਰ ਇਹ ਸੁੱਤੀ ਹੋਈ ਕੁਰਾਨ ਸ਼ਰੀਫ ਵੀ ਚੁੱਕ ਲਈ ਵਜ਼ੂ ਸਾਜਣ ਲੱਗ ਪਿਆ ਨਮਾਜ਼ ਪੜਨ ਲੱਗ ਪਿਆ ਕਹਿੰਦਾ ਜਰਸ ਫਰੀਆਦ ਮੈਂ ਇਦਾਰਤ ਕੇ ਪਰ ਬੰਦੇ ਦ ਮਹਿਮਲ ਹ ਮੌਤ ਦਾ ਘੜਿਆਲ ਵੱਜ ਰਿਹਾ ਹੈ ਚਲ ਰੁਕਦਾ ਤਾ ਕਦੇ ਰਸਤੇ 'ਚ ਹੀ ਨਾ ਰਹਿ ਜਾਏ ਜ਼ਿੰਦਗੀ ਦਾ ਅੰਤ ਹੋ ਜਾਏ ਤੇ ਤੂੰ ਖੁਦਾ ਤੱਕ ਹੀ ਨਾ ਪਹੁੰਚੇ ਮੌਤ ਦੇ ਖਿਆਲ ਨੇ ਫਿਰ ਇਹ ਤਸਬੀਹ ਚੁੱਕਣ ਤੇ ਮਜਬੂਰ ਕਰ ਦਿੰਦਾ ਹੈ ਫਿਰ ਕੁਰਾਨ ਸ਼ਰੀਫ ਪੜਨ ਤੇ ਮਜਬੂਰ ਕਰ ਦਿੰਦਾ ਹੈ ਫਿਰ ਮੈਂ ਵਜ਼ੂ ਸਾਜੇ ਔਰ ਅਗਾ ਚਲ ਕੇ ਕਹਿੰਦਾ ਸ਼ਬੇ ਤਾਰੀਕ ਵੀ ਮੌਜ ਗਰਦਾ ਵਿੱਚੋਂ ਨਹੀਂ ਆਇਲ ਕੁਝ ਆਦਾ ਨਿੰਦੇ ਹਾਲੇ ਮਾ ਸੁਬਕ ਸਾਰਾ ਨੇ ਸਾਹਿਲ ਹਾਂ ਕਹਿੰਦਾ ਖੜਾ ਮੈਂ ਉਰਾਰਾਂ ਤੇ ਪਰਲਾ ਕੰਡਾ ਤੇ ਮੈਨੂੰ ਦਿਖਾਈ ਨਹੀਂ ਦਿੰਦਾ ਸੰਸਾਰ ਦੇ ਚ ਮੈਂ ਖੜਾ ਨਿਰੰਕਾਰ ਦੀ ਤੀ ਕੋਈ ਸਮਝ ਕੋਈ ਨਹੀਂ ਕੁਝ ਵੀ ਝਲਕ ਨਹੀਂ ਧਾਨ ਦੇ ਚ ਮੈਂ ਖੜਾ ਧਰਮ ਦਾ ਤੇ ਕੋਈ ਬੋਧ ਨਹੀਂ ਪਦਾਰਥਾਂ ਦੇ ਚ ਮੈਂ ਬੈਠਾ ਹਾਂ ਪਰਮਾਤਮਾ ਦੀ ਤੇ ਕੋਈ ਸਮਝ ਨਹੀਂ ਪ੍ਰਭਾਵ ਦੇ ਚ ਜੀ ਰਿਹਾ ਮੈਂ ਸੰਸਾਰ ਦੇ ਖੁਦਾ ਦਾ ਤੇ ਕੋਈ ਪ੍ਰਭਾਵ ਨਹੀਂ ਅਰ ਲਕੰਡਾ ਮੈਨੂੰ ਨਹੀਂ ਦਿਖਾਈ ਦਿੰਦਾ ਭਾਉ ਖੁਦਾ ਨਹੀਂ ਦਿਖਾਈ ਦਿੰਦਾ ਕੋਈ ਸਮਝ ਨਹੀਂ ਕੁਝ ਪਤਾ ਨਹੀਂ ਸ਼ਵੇ ਤਾਰੀਕ ਬੀ ਮੇ ਮੌਜ ਘਰ ਦਾ ਵੇਚੋ ਨਹੀਂ ਆਇਆ ਪਾਰਲਾ ਕੰਡਾ ਵੀ ਨਹੀਂ ਦਿਖਾਈ ਦੇਂਦਾ ਤੇ ਸਵੇ ਤਾਰੀਕ ਰਾਤ ਵੀ ਹਨੇਰੀ ਹੈ ਤੇ ਦਰਿਆ ਵਿੱਚ ਘੁੰਮਣ ਘੇਰੀ ਵੀ ਬੜੀ ਹੈ ਤੇ ਪਾਰ ਜਾਣ ਦੇ ਸ਼ੌਕ ਕਰਕੇ ਬਾਵੇਂ ਕੰਡਾ ਮੈਨੂੰ ਨਹੀਂ ਦਿਖਾਈ ਦਿੱਤਾ ਖੁਦਾ ਦਾ ਇਸ਼ਕ ਸ਼ੌਕ ਬਾਵੇਂ ਖੁਦਾ ਦੀ ਸਮਝ ਕੋਈ ਨਹੀਂ ਚੱਲ ਪਿਆ ਔਰ ਦਰਿਆ ਦੇ ਚ ਪੈਰ ਪਾ ਬੈਠਾ ਗੁੰਮਣਗੇਰੀ ਚ ਫਸ ਗਿਆ ਆ ਆਪ ਦੀ ਗਿਆਥ ਲਈ ਅਰਸ ਕਰਾਂ ਮਨੁੱਖ ਦੇ ਅੰਦਰ ਇੱਕ ਕੋਈ ਬੁਰਾ ਵਿਚਾਰ ਆ ਜਾਏ ਨਾ ਅੰਦਰ ਉਹ ਅੰਦਰ ਗੁੰਮਣਗੇਰੀ ਬਣਾ ਦਿੰਦਾ ਔਰ ਉਸੇ ਤਰ੍ਹਾਂ ਦਾ ਵਿਚਾਰ بار بار ਆਵੇ ਬਾਰ بار ਉਸੇ ਤਰ੍ਹਾਂ ਦਾ ਆਵੇ ਕਿ ਥੋੜੀ ਜਿਹੀ ਵੀ ਤਬਦੀਲੀ ਨਹੀਂ ਹੋਏ ਉਸਤੇ ਥੋੜਾ ਜਿਹਾ ਵੀ ਪਰਵਰਤਨ ਨਹੀਂ ਹੋਵੇਗਾ ਉਹ ਆਪਣੀ ਰੇਖਾ ਬਣਾ ਜਾਂਦਾ ਹੈ ਉਹ ਆਪਣਾ ਘੇਰਾ ਬਣਾ ਜਾਂਦਾ ਹੈ ਜ਼ਰੂਰ ਸੋਚਣਾ ਅੰਦਰ ਜਾਤ ਮਾਰਨਾ ਗੁਸਤਾਖੀ ਮਾਫ ਇੱਕ ਬੁਰਾ ਵਿਚਾਰ ਆ ਜਾਏ ਜਿਸ ਢੰਗ ਦਾ ਆਇਆ ਹੈ ਪਹਿਲੀ ਵਾਰ ਹੁਣ ਜੋ ਪਹਿਲੀ ਵਾਰ ਆਇਆ ਹੈ बार-बार ਆਏਗਾ ਕਿਉਂਕਿ ਘੇਰਾ ਬਣ ਗਿਆ ਉਹਨੇ ਆਪਣਾ ਦਾਇਰਾ ਬਣਾ ਲਿਆ ਉਸਨੇ ਆਪਣੀ ਜਗ੍ਹਾ ਬਣਾ ਲਈ ਬਾਰ-ਬਾਰ ਆਏਗਾ ਔਰ ਉਸੇ ਤਰ੍ਹਾਂ ਹੀ ਆਏਗਾ ਬਿਨਾ ਤਬਦੀਲੀ ਤੋਂ ਆਏਗਾ ਜੋ ਥੋੜੇ-ਬਹੁਤ ਕਦੀ ਅੰਤਰਮੁਖੀ ਹੁੰਦੇ ਹੋਵਨ ਸਿਰਫ ਗੁਰਦੁਆਰਾ ਮਨੋਰੰਜਨ ਹੀ ਨਹੀਂ ਸਮਾਪਾਸ ਕਰਨ ਦਾ ਢੰਗ ਨਹੀਂ ਕਦੀ-ਕਦੀ ਜੋ ਜਾਤ ਮਾਰਦੇ ਹੋਣ ਰਹੋਦੇ ਨੇ ਐਸੇ ਪੁਰਸ਼ ਇੱਕ ਬੁਰਾ ਵਿਚਾਰ ਆਇਆ ਹੈ ਦਾਇਰਾ ਬਣ ਜਾਂਦਾ ਹੈ ਘੇਰਾ ਬਣ ਜਾਂਦਾ ਹੈ ਔਰ ਮੜ ਮੁੜ ਕੇ ਉਹ ਵਿਚਾਰ ਉਸੇ ਦਾਇਰੇ ਚ ਘੁੰਮਦਾ ਹੈ ਦਿਨ ਦੇ ਚ ਕਈ ਕਈ ਦਫਾ ਆਵੇਗਾ ਸ਼ਾਇਦ ਰਾਤ ਨੂੰ ਸੁਪਨਿਆਂ ਚ ਵੀ ਆਵੇ ਇਹ ਫਕੀਰ ਕਹਿੰਦਾ ਪਾਰਲਾ ਕੰਡਾ ਦਿਖਾਈ ਨਹੀਂ ਦਿੰਦਾ ਘੁੰਮਣ ਗੇਰੀ ਚ ਮੈਂ ਫਸਿਆ ਤੇ ਦੂਸਰਾ ਨਾਲ ਵੀ ਮੇਰੇ ਕੋਈ ਨਹੀਂ ਜਿਉ ਜੀਆਂ ਦੀ ਬੰਦਗੀ ਮੈਂ ਕਰ ਰਿਹਾ ਮੇਰਾ ਕੋਈ ਸਾਥੀ ਵੀ ਨਹੀਂ ਕਰਮ ਕਾਂਢੀ ਲੋਕ ਲੱਭਦੇ ਨੇ ਕਿਸੇ ਦੀ ਕੋਈ ਕਾਮਨਾ ਕਿਸੇ ਦੀ ਕੋਈ ਕਾਮਨਾ ਕਿਸੇ ਦੀ ਕੋਈ ਇੱਛਾ ਕਿਸੇ ਦੀ ਕੋਈ ਇੱਛਾ ਇਸ ਤਰ੍ਹਾਂ ਦੇ ਖੁਦਾ ਦੇ ਮਾਰਗ ਦੇਤੇ ਚੱਲਦੇ ਲੋਕ ਦਿਖਾਈ ਦਿੰਦੇ ਨੇ ਅੰਮ੍ਰਿਤ ਵੇਲਾ ਵੀਰੋ ਉਹ ਵੇਲਾ ਆ ਜਿਹਦੀ ਹਰ ਧਰਮ ਦੇ ਵਿੱਚ ਬਹੁਤ ਜ਼ਿਆਦਾ ਮਹਿਮਾ ਬਿਆਨ ਕੀਤੀ ਗਈ ਹੈ ਕਿਉਂਕਿ ਇਸ ਬਿਲੀਵ ਜਦੋਂ ਮਨੁੱਖ ਰੱਬ ਨੂੰ ਯਾਦ ਕਰਦਾ ਹੈ ਤਾਂ ਦੁਨੀਆ ਦੀਆਂ ਫਿਕਰਾਂ ਤੋਂ ਆਜ਼ਾਦ ਹੁੰਦਾ ਹੈ ਉਹਦੀ ਸੁਰਤ ਅੱਗੇ ਹੁੰਦੀ ਹੈ ਉਹ ਭਾਵੇਂ ਜਿੰਨਾ ਮਰਜ਼ੀ ਅ ਦੁਨੀਆਦਾਰ ਹੋਵੇ ਲੇਕਿਨ ਉਸ ਵੇਲੇ ਉਹ ਦੁਨੀਆ ਦੀਆਂ ਉਲਝਣਾ ਚੋਂ ਨਿਕਲਿਆ ਹੁੰਦਾ ਜੇਨੀ ਤੌਰ ਤੇ ਵੀ ਉਹ ਪਰ ਸਕੂਨ ਹੁੰਦਾ ਕਿਉਂਕਿ ਨੀਂਦ ਚ ਉਠਿਆ ਹੁੰਦਾ ਔਰ ਦੂਸਰਾ ਉਹਨੂੰ ਆਪਣੀ ਪਿੱਛੇ ਦੇ ਵੀ ਕੰਮਾਂ ਦਾ ਧਿਆਨ ਨਹੀਂ ਹੁੰਦਾ ਔਰ ਅਮਰਤ ਵੇਲਾ ਉਹ ਵੇਲਾ ਹੈ ਅਗਰ ਉਸ ਵੇਲੇ ਜ ਰੱਬ ਨੂੰ ਯਾਦ ਨਾ ਕੀਤਾ ਜਾਵੇ ਤੇ ਫਿਰ ਰੱਬ ਜਿਹੜਾ ਬੰਦਾ ਜਿਹੜਾ ਵਾ ਉਹ ਰੱਬ ਦੇ ਨਾਲ ਖਿਆਨਤ ਕਰਦਾ ਕਿਉਂਕਿ ਅਮਰਤ ਵੇਲਾ ਖਾਸ ਤੌਰ ਤੇ ਰੱਬ ਦਾ ਵੇਲਾ ਹੈ ਇਸ ਲਈ ਉਸ ਵੇਲੇ ਚ ਰੱਬ ਨੂੰ ਜ਼ਰੂਰ ਪੁਕਾਰਿਆ ਜਾਵੇ ਸ਼ੇਖ ਸਾਦੀ ਕਹਿੰਦੇ ਆ ਕਿ ਅਗਰ ਤੂੰ ਦਿਨ ਦੇ ਵਕਤ ਬਾਦਸ਼ਾਹਾਂ ਵਾਲੀ ਜ਼ਿੰਦਗੀ گزارਣਾ ਚਾਹੁੰਦਾ ਤੇ ਫਿਰ ਅਮਰਤ ਵੇਲੇ ਫਕੀਰੀ ਜ਼ਿੰਦਗੀ ਅਪਣਾ ਲੈ ਫਕੀਰਾ ਮੰਗੂ ਉਸ ਟਾਈਮ ਉੱਠਣਾ ਸ਼ੁਰੂ ਕਰ ਦੇ ਤੇ ਰੱਬ ਅੱਗੇ ਗਿਰਗੜਾਉਣਾ ਸ਼ੁਰੂ ਕਰ ਦੇ ਰੋਣਾ ਸ਼ੁਰੂ ਕਰ ਦੇ ਮੰਗਣਾ ਸ਼ੁਰੂ ਕਰ ਦੇ ਉਹ ਤੈਨੂੰ ਨਵਾਜ਼ੇਗਾ ਕਿਉਂਕਿ ਉਸ ਟਾਈਮ ਰੱਬ ਦੀ ਰਹਿਮਤ ਬਰਸਦੀ ਹੈ ਉਦਿਆਂ ਉਸ ਟਾਈਮ ਮਨਾਦੀ ਹੋਣਦੀ ਹੁੰਦੀ ਹੈ ਕਿ ਹੈ ਕੋਈ ਜਿਹੜਾ ਮੇਰੇ ਕੋਲੋਂ ਬਖਸ਼ਿਸ਼ ਕਰਵਾ ਲੈ ਹੈ ਕੋਈ ਜਿਹੜਾ ਮੇਰੇ ਕੋਲੋਂ ਰਿਸਕ ਲਵੇ ਹੈ ਕੋਈ ਜਿਹੜਾ ਮੇਰੇ ਕੋਲੋਂ ਆਪਣੀਆਂ ਦਵਾਵਾਂ ਕਬੂਲ ਕਰਵਾਵੇ ਉਸ ਟਾਈਮ ਰੱਬ ਸਤਵੇਂ ਅਸਮਾਨ ਤੇ ਆ ਕੇ ਆਵਾਜ਼ ਲੰਦਾ ਹੈ ਕਿ ਹੈ ਕੋਈ ਇਸ ਦੁਨੀਆ ਦੇ ਵਿੱਚੋਂ ਐਸਾ ਮਨੁੱਖ ਜਿਹੜਾ ਮੈਨੂੰ ਇਸ ਟਾਈਮ ਪੁਕਾਰੇ ਤੇ ਮੈਂ ਉਹਦੀ ਪੁਕਾਰ ਨਾ ਸੁਣਾ ਤੇ ਜਦੋਂ ਰੱਬ ਪੁਕਾਰਨ ਦੇ ਆ ਹੋਵੇ ਤੇ ਉਦੋਂ ਮਨੁੱਖ ਨੂੰ ਨਾ ਪੁਕਾਰੇ ਤੇ ਉਹਦੀ ਛਿੱਡੀ ਵੱਡੀ ਬਦਬਖਤੀ ਹੈ ਇਹਦਾ ਅੰਦਾਜ਼ਾ ਤੁਸੀਂ ਇਸ ਤੋਂ ਲਾ ਸਕਦੇ ਹੋ ਹੈ ਇਸ ਲਈ ਅਮਰਤ ਵੇਲੇ ਦੀ ਹਰ ਤਰੰਦੇ ਵਿੱਚ ਮਹਿਮਾ ਬਿਆਨ ਬਹੁਤ ਜ਼ਿਆਦਾ ਕੀ ਕੀ ਗਈ ਹੈ ਤੇ ਹਮੇਸ਼ਾ ਰੱਬ ਨਾਲ ਉਹ ਲੋਕ ਜੁੜਦੇ ਆ ਜਿਹੜੇ ਕਿ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਦੀ ਦੌਰ ਚ ਪਿੱਛੇ ਹੁੰਦੇ ਜਿਨ੍ਹਾਂ ਨਾਲ ਲੋਕ ਉੱਠਣਾ ਬੈਠਣਾ ਮਿਲਣਾ ਜੁਲਣਾ ਜ਼ਿਆਦਾ ਪਸੰਦ ਨਹੀਂ ਕਰਦੇ ਕਿਉਂਕਿ ਉਹਨਾਂ ਕੋ ਜ਼ਿੰਦਗੀ ਦੀਆਂ ਅਸائشਾਂ ਨਹੀਂ ਹੁੰਦੀਆਂ ਉਹ ਹਮੇਸ਼ਾ ਰੱਬ ਨਾਲ ਉਹੀ ਜੁੜਦੇ ਹੈਗੇ ਜਿਨ੍ਹਾਂ ਕੋ ਦੁਨੀਆ ਹੁੰਦੀ ਹੈ ਦੁਨੀਆ ਦੀ ਹਰ ਸ਼ਾਇ ਹੁੰਦੀ ਹੈ ਵੀਰ ਉਹ ਉਹੀ ਗਲਤ ਕੰਮਾਂ ਦੇ ਵਿੱਚ ਮੁੱਮਾ ਮਲਵਸ ਹੁੰਦੇ ਆ ਰੱਬ ਨੂੰ ਉਹ ਹੀ ਭੁੱਲੇ ਹੁੰਦੇ ਆ ਕਿਉਂਕਿ ਉਹ ਇਸ ਦੁਨੀਆ ਦੇ ਵਿੱਚ ਏਡੇ ਮਗਨ ਹੋ ਜਾਂਦੇ ਹੈਗੇ ਉਹਨਾਂ ਨੂੰ ਸਿਰਫ ਮਾਲ ਬਣਾਉਣ ਦੀ ਫਿਕਰ ਹੁੰਦੀ ਹੈ ਉਹਨਾਂ ਨੇ ਜਿਹੜੇ ਗੁਨਾਹ ਕੀਤੇ ਆ ਜਾਂ ਕਿਸ ਤਰ੍ਹਾਂ ਅਗਲੀ ਜ਼ਿੰਦਗੀ ਉਹਨਾਂ ਨੇ ਸਵਾਰਨੀ ਹੈ ਇਸ ਦੇ ਬਾਰੇ ਉਹ ਫਿਕਰ ਨਹੀਂ ਕਰਦੇ ਹੈਗੇ ਵੀਰੋਂ ਤੁਹਾਨੂੰ ਕਥਾ ਕੰਜ ਦੀ ਲੱਗੀ ਕਮੈਂਟਸ ਕਰਕੇ ਲਾਜ਼ਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼